ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਭਾਵੇਂ ਜੋ ਮਰਜ਼ੀ ਹੋ ਜਾਵੇ, ਇਹ ਪੰਜ ਚੀਜ਼ਾਂ ਕਿਸੇ ਨੂੰ ਉਧਾਰ ਨਾ ਦਿਓ ਤੇ ਨਾ ਹੀ ਕਿਸੇ ਘਰ ਤੋਂ ਵਾਪਸ ਲਓ। ਘਰ ਦੀ ਬਰਕਤ ਤੇ ਪੈਸਾ ਵੀ ਨਾਲ ਹੀ ਚਲਾ ਜਾਂਦਾ ਹੈ। ਖਾਸ ਕਰਕੇ ਸੰਗਤ ਜੀ, ਨਵੇਂ ਸਾਲ ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਸੇ ਤੋਂ ਉਧਾਰ ਨਹੀਂ ਲੈਣਾ ਹੈ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਇਹ ਗੱਲ ਸੁਣਦੇ ਹਾਂ ਕਿ ਕੁਝ ਚੀਜ਼ਾਂ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਅਜਿਹੀਆਂ ਹਨ ਜਿਨ੍ਹਾਂ ਨੂੰ ਕਿਸੇ ਦੂਜੇ ਨੂੰ ਦੇਣ ਲੱਗਿਆਂ ਲੋਕ ਦਿਨ ਵਾਰ ਵੇਖਦੇ ਹਨ, ਸਮਾਂ ਵੇਖਦੇ ਹਨ, ਸ਼ੁਭ ਦਿਨ ਦੇਖਦੇ ਹਨ, ਕਿਹੜੀਆਂ ਚੀਜ਼ਾਂ ਕਿਸੇ ਨੂੰ ਦੇਣੀਆਂ ਹਨ ਤੇ ਕਿਹੜੀਆਂ ਨਹੀਂ ਦੇਣੀਆਂ। ਸੰਗਤ ਜੀ, ਕਈ ਲੋਕ ਰਾਤ ਦੇ ਸਮੇਂ ਕਿਸੇ ਨੂੰ ਜੋ ਲੋੜ ਹੋਵੇ, ਜਿਵੇਂ ਕਿ ਆਂਢ ਗੁਆਂਢ ਨੂੰ ਹੀ ਆਪਣੀ ਲੋੜ ਹੁੰਦੀ ਹੈ, ਆਪਾਂ ਇੱਕ ਦੂਜੇ ਨੂੰ ਚੀਜ਼ ਵੀ ਦਿੰਦੇ ਹਾਂ ਤੇ ਦੂਜੇ ਕੋਲੋਂ ਲੈ ਵੀ ਆਉਂਦੇ ਹਾਂ। ਇਹ ਆਪਾਂ ਚੀਜ਼ਾਂ ਕਿਸੇ ਨੂੰ ਮੁਫਤ ਨਹੀਂ ਦਿੰਦੇ, ਨਾ ਲੈ ਕੇ ਆਉਂਦੇ, ਉਧਾਰ ਹੀ ਲੈ ਕੇ ਆਉਂਦੇ ਹਾਂ। ਪਰ ਉਹਨਾਂ ਉਧਾਰੀਆਂ ਚੀਜ਼ਾਂ ਦੇ ਵਿੱਚ ਵਹਿਮ ਭਰਮ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਲੂਣ ਦੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸ਼ਾਮ ਨੂੰ ਜਾਂ ਰਾਤ ਨੂੰ ਲੂਣ ਉਧਾਰਾ ਵੀ ਨਹੀਂ ਦਿੰਦੇ। ਕਹਿ ਦਿੰਦੇ ਹਨ ਕਿ ਸ਼ਾਮ ਦੇ ਸਮੇਂ ਲੂਣ ਦੇਣ ਦੀ ਮਨਾਹੀ ਹੈ। ਝਾੜੂ ਜਿਹੜਾ ਹੈ, ਇਹ ਵੀ ਜੇ ਕਿਸੇ ਨੇ ਇੱਕ ਦੂਜੇ ਤੋਂ ਮੰਗ ਲਿਆ ਤਾਂ ਉਸ ਨੂੰ ਵੀ ਝਾੜੂ ਨਹੀਂ ਦਿੱਤਾ ਜਾਂਦਾ। ਸਾਧ ਸੰਗਤ ਜੀ, ਐਤਵਾਰ ਵਾਲੇ ਦਿਨ ਜੇ ਕਿਸੇ ਨੇ ਭਾਵੇਂ ਆਪਣੇ ਕੋਲੋਂ ਪੈਸੇ ਲੈਣੇ ਵੀ ਹੋਣ ਤਾਂ ਵੀ ਲੋਕ ਉਸ ਆਦਮੀ ਨੂੰ ਪੈਸੇ ਨਹੀਂ ਦਿੰਦੇ ਕਿ ਪੈਸੇ ਦੇ ਨਾਲ ਘਰ ਦੀ ਬਰਕਤ ਚਲੀ ਜਾਂਦੀ ਹੈ। ਜੇਕਰ ਐਤਵਾਰ ਵਾਲੇ ਦਿਨ ਕਿਸੇ ਨੂੰ ਪੈਸੇ ਦੇ ਦਿੱਤੇ ਤਾਂ ਕਈ ਭੈਣਾਂ ਦੁੱਧ ਜਾਂ ਦਹੀਂ ਦੇਣ ਤੋਂ ਵੀ ਮਨ੍ਹਾ ਕਰਦੀਆਂ ਹਨ ਕਿ ਇਹ ਚੀਜ਼ ਜਿਹੜੀ ਹੈ ਇਸ ਵਾਰ ਨਹੀਂ ਦੇਣੀ ਜਾਂ ਸ਼ਾਮ ਨੂੰ ਨਹੀਂ ਦੇਣੀ। ਸੰਗਤ ਜੀ, ਇਹ ਜਿਹੜੇ ਵਹਿਮ ਹਨ ਉਹ ਕੀਤੇ ਜਾਂਦੇ ਹਨ। ਇਹਨਾਂ ਚੀਜ਼ਾਂ ਦੇ ਉੱਤੇ ਉਹਨਾਂ ਨੂੰ ਬਰਕਤ ਦਾ ਨਾਂ ਦੇ ਕੇ ਬਹੁਤ ਹੀ ਸੋਚ ਵਿਚਾਰ ਕੀਤੀ ਜਾਂਦੀ ਹੈ। ਕਈ ਲੋਕ ਤਾਂ ਘਰ ਦੇ ਵਿੱਚ ਚੀਜ਼ ਨਵੀਂ ਜਾਂ ਪੁਰਾਣੀ ਲਿਆਉਣ ਲੱਗਿਆਂ ਬਹੁਤ ਵਾਰ ਸੋਚਦੇ ਹਨ ਕਿ ਅੱਜ ਕਿਹੜਾ ਦਿਨ ਹੈ। ਇਸ ਲਈ ਅੱਜ ਦੀ ਸਾਡੀ ਇਸ ਵੀਡੀਓ ਦਾ ਵਿਸ਼ਾ ਹੈ, ਇਹਦੇ 'ਚ ਆਪਾਂ ਇਹੀ ਗੱਲਬਾਤ ਕਰਾਂਗੇ ਕਿ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਾਡੇ ਪਹਿਲੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਘਰ ਦੇ ਵਿੱਚ ਨਹੀਂ ਲੈ ਕੇ ਆਉਣੀਆਂ ਜਾਂ ਦੂਜਿਆਂ ਨੂੰ ਨਹੀਂ ਦੇਣੀਆਂ, ਇਸ ਦੇ ਬਾਰੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਸਾਡੀ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੰਗਤ ਜੀ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ।
ਸਾਧ ਸੰਗਤ ਜੀ, ਸਾਨੂੰ ਬਚਪਨ ਤੋਂ ਹੀ ਦੂਜਿਆਂ ਦੀ ਮਦਦ, ਦੂਜਿਆਂ ਦੀ ਸਹਾਇਤਾ ਕਰਨ ਦੇ ਲਈ ਸਿੱਖਿਆ ਦਿੱਤੀ ਜਾਂਦੀ ਹੈ, ਕਿਉਂਕਿ ਦੂਜਿਆਂ ਦੀ ਮਦਦ ਕਰਨ ਦੇ ਨਾਲ ਸਾਡੇ ਚੰਗੇ ਕਰਮ ਬਣਦੇ ਹਨ। ਸਾਨੂੰ ਸਾਡੇ ਕੀਤੇ ਚੰਗੇ ਕਰਮਾਂ ਦਾ ਫਲ ਮਿਲਦਾ ਹੈ। ਇਸ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ। ਜਿੱਥੇ ਵੀ ਕਿਸੇ ਨੇ ਸੇਵਾ ਕੀਤੀ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਉਹਦੇ ਤੋਂ ਪਿੱਛੇ ਨਹੀਂ ਸੰਗਤ ਜੀ ਹਟਣਾ ਚਾਹੀਦਾ। ਪਰ ਫਿਰ ਵੀ ਕੁਝ ਚੀਜ਼ਾਂ ਦਾ ਲੈਣ ਦੇਣ ਕਰਦੇ ਸਮੇਂ ਕੁਝ ਲੋਕ ਵਿਚਾਰਾਂ ਕਰਦੇ ਨੇ। ਕਈ ਤਾਂ ਕਹਿ ਦਿੰਦੇ ਹਨ ਕਿ ਆਪਣੇ ਘਰ ਦੀ ਔਰਤ ਦੇ ਜਿਹੜੇ ਗਹਿਣੇ ਹਨ ਉਹ ਕਿਸੇ ਨੂੰ ਵੀ ਉਧਾਰ ਨਹੀਂ ਦੇਣੇ ਚਾਹੀਦੇ ਅਤੇ ਨਾ ਹੀ ਦਾਨ ਦੇ ਵਿੱਚ ਦਿਓ, ਕਿਸੇ ਨੂੰ ਗਿਫਟ ਵੀ ਨਾ ਦਿਓ। ਘਰ ਦੀ ਨੂੰਹ ਧੀ ਦੇ ਜਿਹੜੇ ਜੁੜੇ ਹੋਏ ਪੈਸੇ ਹੁੰਦੇ ਹਨ ਉਹ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਇਸ ਦੇ ਨਾਲ ਘਰ ਦੇ ਸੁੱਖ ਸ਼ਾਂਤੀ ਬਰਕਤ ਜਿਹੜੀ ਹੈ ਉਹ ਚਲੀ ਜਾਂਦੀ ਹੈ ਤੇ ਝਾੜੂ ਨੂੰ ਵੀ ਇਸੇ ਕਰਕੇ ਹੀ ਕਿਸੇ ਨੂੰ ਨਹੀਂ ਦਿੱਤਾ ਜਾਂਦਾ। ਕਿਹਾ ਜਾਂਦਾ ਹੈ ਕਿ ਇਹਦੇ ਨਾਲ ਨੈਗੇਟਿਵਿਟੀ ਫੈਲਦੀ ਹੈ। ਇਹ ਤਾਂ ਸਨ ਸੰਗਤ ਜੀ ਇਹ ਚੀਜ਼ਾਂ ਜਿਨ੍ਹਾਂ ਚੀਜ਼ਾਂ ਨੂੰ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਪਰ ਜਿਹੜੇ ਸਾਡੇ ਗੁਰਸਿੱਖ ਵੀਰ ਨੇ, ਗੁਰਸਿੱਖ ਭੈਣਾਂ ਨੇ ਤੇ ਗੁਰਸਿੱਖ ਪਰਿਵਾਰ ਨੇ, ਗੁਰੂ ਦੀ ਮੱਤ ਤੇ ਚੱਲਣ ਵਾਲੇ ਹਨ, ਉਹ ਇਹਨਾਂ ਚੀਜ਼ਾਂ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸਦੇ। ਕਿਸੇ ਨੂੰ ਜਦੋਂ ਵੀ ਮਦਦ ਦੀ ਲੋੜ ਹੋਵੇ, ਉਹ ਭਾਵੇਂ ਦਿਨ ਹੈ, ਭਾਵੇਂ ਸ਼ਾਮ ਹੈ, ਚਾਹੇ ਰਾਤ ਹੈ, ਕੋਈ ਵੀ ਵਾਰ ਹੈ, ਕੋਈ ਵੀ ਸਮਾਂ ਹੈ, ਉਹਨਾਂ ਦੇ ਕੋਲ ਬਸ ਉਹ ਚੀਜ਼ ਹੋਣੀ ਚਾਹੀਦੀ ਹੈ ਤੇ ਉਹ ਉਸ ਦੀ ਮਦਦ ਕਰਨ ਦੇ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਹਨ। ਜੇ ਉਹਨਾਂ ਦੇ ਕੋਲ ਕੋਈ ਚੀਜ਼ ਹੈ ਤਾਂ ਦੂਜਿਆਂ ਨੂੰ ਲੋੜ ਹੋਵੇ ਤਾਂ ਉਹ ਕਦੇ ਵੀ ਕਿਸੇ ਚੀਜ਼ ਤੋਂ ਨਾ ਨਹੀਂ ਕਰਦੇ, ਕੋਈ ਵੀ ਬਹਾਨਾ ਨਹੀਂ ਲਗਾਉਂਦੇ, ਅੱਗੇ ਹੋ ਕੇ ਅਗਲੇ ਦੀ ਮਦਦ ਕਰਦੇ ਹਨ। ਤੇ ਸਾਨੂੰ ਇਹੀ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਹੈ, ਇਹੀ ਸਿਧਾਂਤ, ਇਹੀ ਸਾਡੇ ਘਰ ਦਾ ਸਿਧਾਂਤ ਹੋਣਾ ਚਾਹੀਦਾ ਹੈ ਕਿ ਕਿਸੇ ਦੀ ਮਦਦ ਜ਼ਰੂਰ ਕਰੋ ਤਾਂ ਉਹ ਸਾਡੇ ਲਈ ਕਈ ਗੁਣਾ ਚੰਗਾ ਹੋ ਕੇ ਸਾਨੂੰ ਉਸ ਦਾ ਫਲ ਮਿਲਦਾ ਹੈ, ਕਿਉਂਕਿ ਕੋਈ ਪਤਾ ਨਹੀਂ ਕੋਈ ਕਿੰਨਾ ਮਜਬੂਰ ਹੋ ਕੇ ਸਾਡੇ ਤੋਂ ਲੈਣ ਆਉਂਦਾ ਹੈ, ਤਾਂ ਇਸ ਲਈ ਸਾਨੂੰ ਸਭ ਦੀ ਮਦਦ ਕਰ ਦੇਣੀ ਚਾਹੀਦੀ ਹੈ। ਸੰਗਤ ਜੀ, ਇਹ ਤਾਂ ਰਸੋਈ ਦੀਆਂ, ਘਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੀ ਬਰਕਤ ਦੇ ਨਾਲ ਜੋੜੀ ਬੈਠੇ ਹਾਂ, ਪਰ ਸਾਡੇ ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਸਮਾਂ ਆ ਜਾਣਾ ਹੈ। ਸਾਨੂੰ ਵੱਡੀ ਤੋਂ ਵੱਡੀ ਮਦਦ ਦੀ ਲੋੜ ਵੀ ਪੈ ਸਕਦੀ ਹੈ। ਤਾਂ ਫਿਰ ਜਦੋਂ ਸਾਡੇ ਨਾਲ ਕੋਈ ਖੜ੍ਹਾ ਹੋਇਆ ਹੈ ਤਾਂ ਸਾਨੂੰ ਉਦੋਂ ਆਪਣੇ ਆਂਢ ਗੁਆਂਢ ਦੀ, ਉਸ ਇਨਸਾਨ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ।
ਤੇ ਕਿਸੇ ਦੇ ਕੰਮ ਨਹੀਂ ਆਏ। ਜੇ ਅਸੀਂ ਕਿਸੇ ਦੇ ਕੰਮ ਨਹੀਂ ਆਏ ਤੇ ਇਸ ਕਰਕੇ ਫਿਰ ਜਿਹੜਾ ਅਗਲਾ ਇਨਸਾਨ ਹੈ ਉਹ ਵੀ ਸਾਡੇ ਕੰਮ ਨਹੀਂ ਆਉਂਦਾ। ਇਹ ਦੁਨਿਆਵੀ ਜਿਹੜੀਆਂ ਗੱਲਾਂ ਹਨ ਉਹ ਤਾਂ ਸਾਡੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ, ਸਾਨੂੰ ਪਤਾ ਲੱਗਦਾ ਹੀ ਰਹਿੰਦਾ ਹੈ ਕਿ ਸਾਡੇ ਕੀਤੇ ਕਰਮਾਂ ਦਾ ਇਹ ਸਾਨੂੰ ਸੰਗਤ ਜੀ ਫਲ ਮਿਲਦਾ ਹੈ। ਪਰ ਜਦੋਂ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਾਂ ਜਾਂਦੇ ਹਾਂ, ਫਿਰ ਸਾਨੂੰ ਆਪਣੇ ਤੇ ਕੀਤੇ ਤੇ ਪਛਤਾਵਾ ਵੀ ਹੁੰਦਾ ਹੈ। ਇਸ ਲਈ ਸੰਗਤ ਜੀ ਹਮੇਸ਼ਾ ਦੁੱਧ, ਦਹੀਂ, ਝਾੜੂ, ਲੂਣ ਇਹਨਾਂ ਚੀਜ਼ਾਂ ਦਾ ਵਹਿਮ ਭਰਮ ਛੱਡ ਕੇ ਦੂਜਿਆਂ ਦੀ ਮਦਦ ਕਰ ਦਿਆ ਕਰੋ, ਕਿਉਂਕਿ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜੇ ਕਿਸੇ ਨੂੰ ਉਧਾਰ ਦੇ ਵਿੱਚ ਦਿੰਦੇ ਹਾਂ, ਕੀ ਪਤਾ ਇਸ ਚੀਜ਼ ਦੇ ਨਾਲ ਅਗਲੇ ਇਨਸਾਨ ਨੂੰ ਜਾਂ ਉਹਦੇ ਪਰਿਵਾਰ ਨੂੰ ਕਿੰਨੀ ਖੁਸ਼ੀ ਮਿਲਦੀ ਹੈ। ਜਦੋਂ ਉਹ ਚੀਜ਼ ਆਪਾਂ ਨੂੰ ਲੋੜ ਹੋਵੇ, ਛੋਟੀਆਂ-ਛੋਟੀਆਂ ਚੀਜ਼ਾਂ ਦੀ ਆਪਾਂ ਨੂੰ ਕਈ ਵਾਰ ਬੜੀ ਲੋੜ ਹੁੰਦੀ ਹੈ ਘਰ ਦੇ ਵਿੱਚ, ਤੇ ਜੇ ਆਪਾਂ ਰਾਤ ਦੇ ਸਮੇਂ ਸਾਨੂੰ ਲੋੜ ਪੈ ਗਈ ਤੇ ਜੇ ਆਂਢ ਗੁਆਂਢ ਉਹ ਚੀਜ਼ ਮਿਲ ਜਾਵੇ ਤਾਂ ਉਸ ਸਮੇਂ ਆਪਾਂ ਨੂੰ ਉਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਤਾਂ ਉਸ ਇਨਸਾਨ ਦੇ ਮੂੰਹੋਂ ਕੀ ਪਤਾ ਕਿਹੜੇ ਵੇਲੇ ਤੁਹਾਡੇ ਲਈ ਕਿਹੜੀ ਅਸੀਸ ਨਿਕਲ ਜਾਣੀ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਜਿਹੜੀਆਂ ਚੀਜ਼ਾਂ ਨਹੀਂ ਦੇਣ ਵਾਸਤੇ ਕਿਹਾ, ਇਹ ਕਿਸੇ ਨੂੰ ਨਹੀਂ ਦੇਣੀਆਂ, ਉਹ ਹੈ ਈਰਖਾ ਅਤੇ ਹੰਕਾਰ। ਕਿਉਂਕਿ ਕਦੇ ਵੀ ਆਪਣੇ ਪੈਸੇ ਦਾ ਹੰਕਾਰ ਨਹੀਂ ਕਰਨਾ, ਆਪਣੇ ਕੋਲ ਹੋਣ ਵਾਲੀਆਂ ਚੀਜ਼ਾਂ ਦਾ ਮਾਣ ਹੰਕਾਰ ਨਾ ਕਰੋ, ਕਿਸੇ ਦੇ ਪ੍ਰਤੀ ਮਾੜਾ ਨਾ ਸੋਚੋ, ਆਪਣੇ ਅੰਦਰ ਮਾੜਾ ਇਹ ਨਾ ਸੋਚੋ ਕਿ ਉਹਦਾ ਚੰਗਾ ਕਿਉਂ ਹੋ ਰਿਹਾ ਹੈ, ਇਹ ਅੱਗੇ ਕਿਉਂ ਵੱਧ ਰਿਹਾ ਹੈ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾ ਰਹੇ ਹਾਂ। ਕਿਸੇ ਨੇ ਬੜਾ ਸੋਹਣਾ ਸੰਗਤ ਜੀ ਲਿਖਿਆ ਹੈ ਕਿ ਇੱਕ ਮੰਡ ਨਾ ਕਰਕੇ ਜੇ ਪਰਮਾਤਮਾ ਨੇ ਸਾਨੂੰ ਜੋ ਵੀ ਦਿੱਤਾ ਹੈ ਤਾਂ ਸੰਗਤ ਜੀ ਇਹਨੂੰ ਦੋਨਾਂ ਹੱਥਾਂ ਦੇ ਨਾਲ ਦਾਨ ਕਰੋ ਤੇ ਵੰਡ ਛਕੋ, ਕਿਉਂਕਿ ਕੋਈ ਪਤਾ ਨਹੀਂ ਅਸੀਂ ਕਿਹਦੇ ਕਰਮਾਂ ਦਾ ਖਾ ਰਹੇ ਹੁੰਦੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਅਗਲੇ ਨੂੰ ਖਵਾ ਰਹੇ ਹਾਂ, ਪਰ ਪਰਮਾਤਮਾ ਨੇ ਕੀ ਪਤਾ ਉਹਦੇ ਪੈਰਾਂ ਦੇ ਪਿੱਛੇ ਹੀ ਸਾਨੂੰ ਇਹ ਸਭ ਕੁਝ ਦਿੱਤਾ ਹੋਵੇ, ਸਾਨੂੰ ਦੇਣ ਜੋਗੇ ਬਣਾਇਆ ਹੋਵੇ। ਇਸ ਲਈ ਹਮੇਸ਼ਾ ਵੰਡ ਕੇ ਛਕੋ, ਕਿਰਤ ਕਰੋ, ਗੁੱਸੇ ਦੇ ਵਿੱਚ ਮਾੜਾ ਨਾ ਬੋਲੋ, ਆਪਣੇ ਹੱਥਾਂ ਦੇ ਨਾਲ ਮਾੜਾ ਨਾ ਕਰੋ ਤੇ ਹੱਕ ਪਰਾਇਆ ਕਦੇ ਵੀ ਨਾ ਖਾਓ, ਕਿਉਂਕਿ ਘੱਟ ਤੋਲਣਾ ਤੇ ਕਿਸੇ ਦਾ ਖਾਣਾ, ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਆਪਾਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਹੈ, ਇਸ ਦੇ ਵਿੱਚ ਆਪਾਂ ਜੋ ਵੀ ਸੰਗਤ ਜੀ ਗੱਲਾਂ ਕੀਤੀਆਂ ਹਨ, ਉਹ ਕਿਸੇ ਦੇ ਮਨ ਨੂੰ ਜੇਕਰ ਠੇਸ ਪਹੁੰਚੀ ਜਾਂ ਕਿਸੇ ਵੀ ਵਿਅਕਤੀ ਦੇ ਲਈ ਉਸ ਨੂੰ ਚੰਗੀਆਂ ਨਾ ਲੱਗੀਆਂ, ਤੇ ਇਹਨਾਂ ਚੀਜ਼ਾਂ ਦੇ ਲੈਣ ਦੇਣ ਵਹਿਮ ਭਰਮ ਬਹੁਤ ਲੋਕ ਕਰਦੇ ਹਨ। ਇਸ ਕਰਕੇ ਆਪਾਂ ਇਹ ਵੀਡੀਓ ਬਣਾਈ ਹੈ ਕਿ ਆਪਾਂ ਨੂੰ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸਿੱਖਿਆ ਦਿੱਤੀ ਹੈ ਕਿ ਸਾਨੂੰ ਵਹਿਮ ਭਰਮ ਨਹੀਂ ਕਰਨੇ ਚਾਹੀਦੇ, ਪਰ ਅਸੀਂ ਅੱਜ ਵੀ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਸੰਗਤ ਜੀ ਫਸੇ ਹਾਂ। ਇਸ ਲਈ ਆਪਾਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ ਤੇ ਇਹਨਾਂ ਚੀਜ਼ਾਂ ਦਾ, ਇਹਨਾਂ ਵਸਤੂਆਂ ਦਾ ਲੈਣ ਦੇਣ ਕਰਦੇ ਸਮੇਂ ਕੋਈ ਵੀ ਵਹਿਮ ਭਰਮ ਨਾ ਕਰੀਏ, ਗੁਰਮਤਿ ਦੇ ਅਨੁਸਾਰ ਚੱਲੀਏ। ਤੇ ਜੇ ਤੁਹਾਨੂੰ ਸੰਗਤ ਜੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।